ਅੱਜ ਤੁਹਾਡੀ ਮੁਲਾਕਾਤ ਮੈਂ ਇੱਕ ਅਜਿਹੇ ਸਰਕਾਰੀ ਮਾਸਟਰ ਦੇ ਨਾਲ ਕਰਵਾਵਾਂਗਾ ਜਿਸ ਨੇ ਅਮਰੀਕਾ ਘੁੰਮਿਆ, ਕੈਨੇਡਾ ਘੁੰਮਿਆ, ਕਈ ਮੁਲਕ ਘੁੰਮੇ, ਪਰ ਉਸ ਦਾ ਦਿਲ ਇਸ ਜੰਗਲ ਦੇ ਵਿੱਚ ਲੱਗਦਾ ਹੈ। ਕਿਵੇਂ ਉਹ ਇਹਨਾਂ ਦਰਖਤਾਂ ਨਾਲ ਗੱਲਾਂ ਕਰਦਾ ਤੇ ਕਿਵੇਂ ਇਹ ਦਰਖਤ ਹਰ ਬਿਮਾਰੀ ਦਾ ਇਲਾਜ ਕਰਦੇ ਨੇ। ਆਓ ਫਿਰ ਚੱਲਦੇ ਹਾਂ ਤੇ ਲੱਭਦੇ ਹਾਂ ਉਸ ਬਜ਼ੁਰਗ ਮਾਸਟਰ ਜੀ ਨੂੰ ਤੇ ਕਰਦੇ ਹਾਂ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਜੀ?
ਬਹੁਤ ਹੀ ਕਿਰਪਾ ਜੀ, ਹੋਰ ਤੁਸੀਂ ਸੁਣਾਓ।
ਕਿਵੇਂ ਜੰਗਲ ਦੇ ਵਿੱਚ ਕਿਵੇਂ ਮਹਿਸੂਸ ਕਰ ਰਹੇ ਹੋ ਜੀ ਇਸ ਟਾਈਮ?
ਬਹੁਤ ਮੌਜ ਆ ਜੀ, ਮੌਜ ਆ।
ਇੱਥੇ ਰਹਿੰਦੇ ਹੋ ਜੀ ਬਾਬਾ ਜੀ ਫਿਰ ਸਾਰੀ ਦਿਹਾੜੀ?
ਮੈਂ ਹਾਂ, ਜਿੰਨਾ ਕੁ ਟਾਈਮ ਇੱਥੇ ਆ ਜਾਂ ਉੱਧਰ ਚਲੇ ਗਿਆ, ਮੈਂ ਆਪਣੀ ਮੌਜ 'ਚ ਰਹਿੰਦਾ ਜੀ।
ਅੱਛਾ, ਮੈਨੂੰ ਦੱਸਿਓ ਕਿਹੜੇ ਕਿਹੜੇ ਮੁਲਕ ਘੁੰਮੇ ਤੁਸੀਂ ਹੁਣ ਤੱਕ?
ਬਾਹਰ ਕਾਫੀ ਦੇਖਿਆ ਜੀ, ਜਿੰਨਾ ਕੁ ਦੇਖ ਹੋਇਆ। ਇੰਗਲੈਂਡ ਗਿਆ ਜੀ ਮੈਂ, ਕੈਨੇਡਾ ਗਿਆ, ਅਮਰੀਕਾ ਗਿਆ, ਇੱਦਾਂ ਜਰਮਨ ਵੀ ਜਾਇਆ ਦੋ ਕੁ ਦਿਹਾੜੇ ਜਾਂ ਉੱਥੇ ਵੀ ਲਾਇਆ। ਤੇ
ਦਿਲ ਇੱਥੇ ਆ ਕੇ ਲੱਗਦਾ ਜੀ ਫਿਰ ਇਸੇ ਜੰਗਲ 'ਚ?
ਇੱਥੇ ਤਾਂ ਫਿਰ ਲੱਗਣਾ ਹੀ ਹੈ ਜੀ।
ਕੀ ਹੈ ਇਸ ਜੰਗਲ ਦੇ ਵਿੱਚ ਬਾਬਾ ਜੀ ਖਾਸ? ਇੰਨੇ ਮੁਲਕ ਘੁੰਮ ਕੇ ਚਕਾਚੌਂਧ ਸਾਰੀ ਦੇਖੀ ਹੋਵੇਗੀ, ਕੀ ਇੱਥੇ ਲੱਭਦਾ ਤੁਹਾਨੂੰ ਜੀ ਫਿਰ?
ਮੈਨੂੰ ਇਹ ਆ ਜੀ ਵੀ ਅੱਜ ਇਹ ਟ੍ਰੈਂਡ ਹੀ ਬਣ ਗਿਆ ਬਾਹਰ ਜਾਣ ਦਾ। ਹਾਂ। ਜਿੰਨਾ ਉੱਥੇ ਜਾ ਕੇ ਕੰਮ ਕਰਦੇ, ਜੇ ਇੱਥੇ ਕਰਨ, ਤੇ ਇੱਥੇ ਕੋਈ ਘਾਟ ਨਹੀਂ।
ਅੱਛਾ ਜੀ।
ਤੇ ਸਾਡੇ 'ਚ ਇੱਕ ਨੁਕਸ ਪਿਆ ਆ, ਫਰਜ਼ ਕੀਤਾ ਮੈਂ ਤੁਹਾਡੇ ਦਿਹਾੜੀ ਜਾਨਾ, ਜਿਹੜਾ ਸਾਡੇ ਇੱਥੇ ਆ, ਸਾਡੇ ਲੋਕਲ ਰਿਵਾਜ ਆ। ਮੈਂ ਘਰੋਂ ਹੀ ਸੋਚ ਕੇ ਤੁਰਦਾ ਵੀ ਇਹਦਾ ਕਰਨਾ ਕੁਛ ਨਹੀਂ ਤੇ ਦਿਹਾੜੀ ਲੈ ਕੇ ਆਉਣਾ। ਤੇ ਘੱਟ ਤੁਸੀਂ ਵੀ ਨਹੀਂ ਕਰਦੇ। ਤੇ ਅੱਜ ਇਹਨੂੰ ਜੀਂਦਾ ਨਹੀਂ ਜਾਣ ਦੇਣਾ ਤੇ ਦੇਣਾ ਕੁਛ ਨਹੀਂ।
ਇਹ ਬਿਲਕੁਲ ਸਹੀ ਗੱਲ ਹੈ। ਅੱਛਾ ਬਾਬਾ ਜੀ, ਇਹ ਦਰਖਤ ਫਿਰ ਸਾਂਭ ਸੰਭਾਲ ਵੀ ਪੂਰੀ ਕਰਦੇ ਹੋ, ਕੀ ਕੀ ਇੱਥੇ ਲਾਇਆ ਤੁਸੀਂ? ਇਹ ਕਹਿੰਦੇ ਦਰਖਤ ਬੜੇ ਕੰਮ ਦੇ ਨੇ ਸਾਰੇ।
ਹਾਂਜੀ, ਮੇਰੇ ਤੋਂ ਜੀ ਹੁਣ ਕੰਮ ਪੂਰਾ ਕਰ ਨਹੀਂ ਹੁੰਦਾ। ਆਹ ਤੁਸੀਂ ਪਾਰੀਜਾਤ ਦੀ, ਉਹਦੀ ਹਾਰ ਸ਼ਿੰਗਾਰ ਦੀ ਗੱਲ ਕੀਤੀ ਸੀ।
ਹਾਂਜੀ, ਕਿਹੜਾ ਬੂਟਾ ਜੀ ਇਹ?
ਆਹ ਵੀ ਹੈ ਜੀ।
ਅੱਛਾ, ਇਹ ਹਾਰ ਸ਼ਿੰਗਾਰ ਹੈ ਜੀ?
ਹਾਂ, ਆਹ ਦੇਖੋ ਜੀ।
ਇਹ ਦੱਸੀ ਜਾਇਓ ਬਾਬਾ ਜੀ ਨਾਲ ਦੀ ਨਾਲ ਨਾ, ਕਿਹੜਾ ਬੂਟਾ ਕਿਹੜਾ ਹੈਗਾ ਔਰ ਕੀ ਇਹਦੀ ਪਾਵਰ ਹੈ।
ਇਹਦੇ ਪੱਤੇ ਵੀ ਦੇਖੋ। ਉਹਦੇ ਜਿਹੜਾ ਅਸਲੀ ਹੈਗਾ ਉਹ ਵੀ ਦਿਖਾ ਲੂੰਗਾ।
ਅੱਛਾ ਜੀ।
ਇਹਦੇ ਵੀ ਪੱਤੇ ਥੋੜ੍ਹੇ ਖੁਰਦਰੇ ਆ, ਉਹਦੇ ਜ਼ਿਆਦਾ ਖੁਰਦਰੇ ਆ, ਜਿਹੜਾ ਓਰੀਜਨਲ ਆ ਜਿਹੜਾ।
ਪਾਰੀਜਾਤ ਦੇ। ਅੱਛਾ ਜੀ।
ਤੇ ਉਹ ਕਈ ਇਹਦੇ ਭੁਲੇਖੇ ਹੀ ਦੇਈ ਜਾਂਦੇ।
ਅੱਛਾ ਜੀ।
ਇਹ ਹਾਰ ਸ਼ਿੰਗਾਰ ਤਾਂ ਇਹਨੂੰ ਕਹਿ ਲਓ, ਪਰ ਇਹ ਪਾਰੀਜਾਤ ਨਹੀਂ।
ਅੱਛਾ ਜੀ।
ਪਾਰੀਜਾਤ ਦੀ ਖਾਸ ਗੁਣ ਇਹ ਹੈ ਜੀ ਕਿ ਉਹ ਰਾਤ ਨੂੰ ਫੁੱਲ ਖਿੜਦੇ ਆ।
ਅੱਛਾ ਜੀ।
ਸਵੇਰੇ ਸੂਰਜ ਚੜ੍ਹਨ ਲੱਗਿਆਂ ਭੁੰਜੇ ਡਿੱਗ ਜਾਂਦੇ।
ਅੱਛਾ।
ਹਾਂ।
ਤੇ ਇਹ ਕਿਹੜਾ ਬੂਟਾ ਜੀ ਇਹ?
ਇਹਦੇ ਨਹੀਂ ਡਿੱਗਦੇ। ਇਹਨੂੰ ਵੀ ਹਾਰ ਸ਼ਿੰਗਾਰ ਹੀ ਕਹਿੰਦੇ ਆ ਨਾ।
ਕਿਹੜੇ ਕੰਮ ਆਉਂਦਾ ਜੀ ਫਿਰ ਇਹ ਬੂਟਾ?
ਇਹ ਜੋੜਾਂ ਦੇ ਦਰਦ ਹੋਵੇ ਤਾਂ ਉਬਾਲ ਕੇ ਟਕੋਰ ਕਰ ਲਓ। ਹਾਂ। ਉੱਤੇ ਪੱਤੇ ਉਬਾਲ ਕੇ ਉੱਤੇ ਬੰਨ੍ਹ ਦਿਓ। ਹਾਂ। ਤੇ ਉਹਦੇ ਨਾਲ, ਪਰ ਉਹ ਜ਼ਿਆਦਾ ਕਰਦਾ, ਮੈਂ ਤੁਹਾਨੂੰ ਦਿਖਾਲਦਾ ਬਾਅਦ ਚੋਂ ਵੀ।
ਅੱਛਾ ਜੀ।
ਬੂਟਾ।
ਠੀਕ ਹੈ। ਹੋਰ ਬਾਬਾ ਜੀ, ਹੋਰ ਦੱਸੀ ਜਾਓ ਨਾਲ ਦੀ ਨਾਲ, ਬੂਟਾ ਕਿਹੜਾ ਕੀ ਕੰਮ ਕਰਦਾ ਜੀ?
ਆਹ ਹੁਣ ਹੇਠਾਂ ਬੇਲਾਂ ਆ ਜੀ। ਹਾਂ। ਮਘ ਆ ਇਹ, ਜਿਹਨੂੰ ਕਹਿੰਦੇ ਹੈਗੇ ਆ ਮਘ, ਜਿਹੜੀ ਆਪ ਮਸਾਲੇ 'ਚ ਵਰਤਦੇ ਆ।
ਠੀਕ ਹੈ।
ਹਾਂ।
ਅੱਛਾ ਜੀ, ਇਹ ਮਸਾਲੇ ਦੇ ਵਿੱਚ ਪਾਉਣ ਨਾਲ ਐ ਟੇਸਟ ਪੂਰਾ ਦਿੰਦੀਆਂ ਸਬਜ਼ੀਆਂ?
ਮਸਾਲੇ 'ਚ, ਹਾਂ ਜੀ। ਟੇਸਟ, ਬਾਕੀ ਗੁਣ ਆ ਇਹਦੇ 'ਚ, ਗਰਮ ਹੁੰਦੀ ਆ।
ਅੱਛਾ ਜੀ।
ਵਾਏ ਦੇ ਰੋਗਾਂ ਨੂੰ ਹਟਾਉਂਦੀ ਆ। ਇਸੇ ਤਰ੍ਹਾਂ ਹੀ ਉਹ ਹੈਗਾ ਜੀ। ਇਲਾਇਚੀ ਛੋਟੀ।
ਠੀਕ ਹੈ।
ਪਰ ਸਾਡੇ ਇੱਥੇ ਦੇ ਮੌਸਮ ਦੇ ਹਿਸਾਬ ਨਾਲ ਇਹਨੂੰ ਫੁੱਲ ਤਾਂ ਖਿੜਦੇ ਆ। ਹਾਂਜੀ। ਪਰ ਦਾਣੇ ਨਹੀਂ ਬਣਦੇ।
ਅੱਛਾ ਜੀ।
ਤੇ ਵੈਸੇ ਅਸੀਂ ਉਹ ਤੁਹਾਡੇ ਵਾਲੀ ਚਾਹ 'ਚ ਇਹਦੇ ਪੱਤੇ ਪਾਏ ਹੋਏ ਸੀ।
ਠੀਕ ਹੈ, ਠੀਕ ਹੈ।
ਅਸੀਂ ਇਹਦੇ ਸੁਕਾ ਕੇ ਤੇ ਚਾਹ 'ਚ ਪਾ ਲੈਂਦੇ
ਹਾਂ। ਟੇਸਟ ਪੂਰਾ ਉਹੀ ਦਊਗਾ ਜੀ?
ਟੇਸਟ ਵੀ ਤਾਂ ਉਹਦੇ ਅਸਰ ਵੀ ਉਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਆਹ ਬਾਬਾ ਜੀ, ਇਹ ਬੂਟਾ ਕਾਹਦਾ ਹੈਗਾ ਜੀ?
ਇਹਨੂੰ ਉਹ ਕਹਿੰਦੇ ਆ ਜੀ ਬੱਜਰ ਦੰਤੀ।
ਅੱਛਾ, ਬੱਜਰ ਦੰਤੀ।
ਆਮ ਤੌਰ ਤੇ ਜਿਹਦਾ ਤੇਲ ਤੂਲ ਬਣਾਉਂਦੇ ਆ।
ਅੱਛਾ ਜੀ।
ਕਿਸੇ ਤੇਲ 'ਚ, ਨਾਰੀਅਲ ਦੇ ਤੇਲ 'ਚ, ਸਰ੍ਹੋਂ ਦੇ ਤੇਲ 'ਚ, ਹਾਂ, ਇਹਨਾਂ ਨੂੰ ਪਾ ਕੇ ਕਹਿੰਦੇ ਤੇਲ ਸਿੱਧ ਕੀਤਾ ਆ।
ਅੱਛਾ। ਹਾਂ। ਬਸ ਇਹੀ ਪੱਤਿਆਂ ਦਾ ਕਰਕੇ ਤੇ ਸਿਸਟਮ ਲਾ ਦਿੰਦੇ ਆ ਸਾਰੇ, ਹੈਂ? ਠੀਕ ਹੈ, ਠੀਕ ਹੈ ਜੀ। ਤੇ ਹੋਰ ਬਾਬਾ ਜੀ ਅੱਗੇ? ਇਹ ਬਾਬਾ ਜੀ, ਕਿੰਨਾ ਕੁ ਸਮਾਂ ਬਿਤਾਉਂਦੇ ਹੋ ਜੀ ਇਸ ਜਗ੍ਹਾ ਦੇ ਵਿੱਚ ਤੁਸੀਂ ਫਿਰ ਜ਼ਿਆਦਾ?
ਮੈਂ ਜਦੋਂ ਇੱਥੋਂ ਅੱਕ ਗਿਆ, ਉੱਥੇ ਮੰਜੇ ਤੇ ਜਾ ਬਹਿਣਾ ਆ। ਹਾਂ। ਜਦੋਂ ਉੱਥੇ ਅੱਕ ਗਿਆ, ਇੱਥੇ ਆ ਜਾਣਾ। ਮੈਂ ਆਪਣੀ ਮੌਜ 'ਚ ਆਂ।
ਅੱਛਾ ਜੀ।
ਨਿਆਣੇ ਰੋਟੀ ਦੇਈ ਜਾਂਦੇ ਆ, ਮੈਂ ਪੂਰੀ ਮੌਜ 'ਚ ਆਂ।
ਕਿਆ ਬਾਤ ਹੈ, ਬੜੀ ਵਧੀਆ ਗੱਲ ਹੈ। ਅੱਛਾ, ਮਾਸਟਰੀ ਵੀ ਕੀਤੀ ਹੈ ਜੀ ਫਿਰ?
ਪਹਿਲਾਂ ਮੈਂ ਪੜ੍ਹਾਉਂਦਾ ਸੀ, ਹੁਣ ਰਿਟਾਇਰ ਹੋਇਆ ਆਂ।
ਅੱਛਾ ਜੀ।
ਤੇ ਦਿਹਾੜੀ ਨਾਲੋਂ ਪੈਨਸ਼ਨ ਹੀ ਜ਼ਿਆਦਾ।
ਠੀਕ ਹੈ ਜੀ, ਠੀਕ ਹੈ ਜੀ। ਹੋਰ ਦਿਖਾਓ ਜੀ, ਆਪਣੇ ਜੰਗਲ 'ਚ ਕੀ ਕੀ ਹੈਗਾ ਜੀ?
ਇਸੇ ਤਰ੍ਹਾਂ ਹੀ ਆਹ ਹੈਗਾ ਜੀ।
ਅੱਛਾ ਜੀ। ਹਾਂ, ਇਹ ਕੀ ਬੂਟਾ ਹੈਗਾ ਜੀ?
ਸਿੰਬਲ ਜੀ, ਸਿੰਬਲ।
ਅੱਛਾ, ਇਹਦਾ ਤੇ ਜ਼ਿਕਰ ਮੈਨੂੰ ਲੱਗਦਾ ਗੁਰਬਾਣੀ 'ਚ ਵੀ ਹੈਗਾ ਜੀ?
ਹੈਗਾ ਜੀ। ਗੁਰਬਾਣੀ 'ਚ ਹੈਗਾ ਜੀ। ਪਰ ਉਹਨਾਂ ਨੇ ਵੀ ਉਸ ਰੂਪ 'ਚ, ਪਰ ਇਹ ਦਵਾਈਆਂ ਦੇ ਕੰਮ ਵੀ ਆਉਂਦਾ ਹੈ।
ਅੱਛਾ। ਹਾਂ। ਇਹ ਬਾਬਾ ਜੀ ਕੀ ਦਵਾਈ ਇਹਦੀ?
ਦੋ ਆ ਇਹਦੀਆਂ ਕਿਸਮਾਂ ਜੀ। ਹਾਂ। ਇੱਕ ਨੂੰ ਆਹ ਗੱਠਾਂ ਹੁੰਦੀਆਂ ਆ।
ਅੱਛਾ ਜੀ।
ਇੱਕ ਉਹ ਬਾਹਰ ਆ ਬੂਟਾ, ਉਹ ਪਲੇਨ ਆ।
ਅੱਛਾ ਜੀ, ਠੀਕ ਹੈ। ਇਹਦੇ ਵਿੱਚ ਆਹ ਗੱਠਾਂ ਵਾਲੀ ਵੀ ਸਿੰਬਲ ਦੀ ਪਛਾਣ ਹੈਗੀ ਹੈ।
ਹਾਂਜੀ।
ਆਹ ਜਿਹੜੀਆਂ ਗੱਠਾਂ ਜਿਹੀਆਂ ਬਣੀਆਂ ਨੇ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਇਹ ਕਿਸ ਦਵਾਈ ਦੇ ਵਿੱਚ ਕੰਮ ਆਉਂਦਾ ਜੀ?
ਇਹਨੂੰ ਆਮ ਤੌਰ ਤੇ ਸਰੀਰ ਤੇ ਕਈ ਵਾਰੀ ਗੱਠਾਂ ਹੋਈਆਂ ਹੁੰਦੀਆਂ।
ਹਾਂਜੀ।
ਤੇ ਉਹ ਇਹਨੂੰ ਕੱਢ ਲਓ ਕਿਸੇ ਤੇਜ਼ ਡਾਟ ਵਗੈਰਾ ਨਾਲ।
ਹਾਂਜੀ।
ਉਹਨੂੰ ਪੱਥਰ ਤੇ ਰਗੜ ਕੇ ਤੇ ਉਹ ਗੱਠ ਜਿਹੜੀ ਆ ਜੀ, ਉਹ ਨਰਮ ਹੋਵੇ, ਦਰਦ ਨਾ ਕਰਦੀ ਹੋਵੇ, ਉਹਦੇ ਉੱਤੇ ਰੋਜ਼ ਲੇਪ ਕਰੋ, ਥੋੜ੍ਹੇ ਦਿਨਾਂ 'ਚ ਉਖੜ ਜਾਂਦੀ ਹੈ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਤਾਂ ਇਹ ਵੀ ਬੜਾ ਗੁਣਕਾਰੀ ਬੂਟਾ ਹੈਗਾ ਜੀ। ਅੱਗੇ ਬਾਬਾ ਜੀ ਦਿਖਾਓ ਹੋਰ ਫਿਰ ਕੁਛ।
ਇੱਧਰ ਆਹ ਆ ਜੀ ਅਮਲਤਾਸ।
ਅੱਛਾ ਜੀ।
ਇਹਦੇ ਫੁੱਲ ਚੱਲ ਖਿੜਦੇ ਆ, ਬਹੁਤ ਸੋਹਣੇ ਆ ਫੁੱਲ।
ਅੱਛਾ ਜੀ।
ਤੇ ਇਹਦੇ ਲਈ ਪੇਟ ਲਈ ਬੜਾ ਚੰਗਾ ਹੈ।
ਅੱਛਾ ਜੀ।
ਗੁਲਕੰਦ ਬਣਾ ਲੈਂਦੇ ਆ।
ਅੱਛਾ ਜੀ, ਇਹ ਕਿਵੇਂ ਜੀ, ਇਹ ਤਾਂ ਬਣਾਉਣਾ ਕਿੱਦਾਂ, ਤਿਆਰ ਕਿੱਦਾਂ ਕਰਦੇ?
ਜਿੱਦਾਂ ਆਮ ਗੁਲਕੰਦ ਬਣਾਉਂਦੇ ਆ।
ਅੱਛਾ ਜੀ, ਠੀਕ ਹੈ।
ਫੁੱਲਾਂ ਦਾ ਉਦੋਂ ਇਕੱਠੇ ਸੀਜ਼ਨ ਤੇ ਫੁੱਲ ਇਕੱਠੇ ਕਰ ਲਓ। ਹਾਂ। ਬਣਾ ਲਓ।
ਠੀਕ ਹੈ ਜੀ, ਫੁੱਲ ਲੱਗਦੇ ਇਹਨੂੰ, ਹੈ ਨਾ?
ਹਾਂਜੀ।
ਠੀਕ ਹੈ, ਅੱਗੇ ਬਾਬਾ ਜੀ, ਅੱਗੇ ਚੱਲਦੇ ਹਾਂ। ਜੰਗਲ ਤਾਂ ਬੜਾ, ਮੈਨੂੰ ਲੱਗਦਾ ਬਾਬਾ ਜੀ, ਬੜੀ ਖੂਬਸੂਰਤੀ ਔਰ ਬੜਾ ਅੱਛਾ, ਜਦੋਂ ਇੱਥੇ ਇਹ ਜੰਗਲ ਬਣਾਇਆ ਤਾਂ ਪਰਿਵਾਰ ਜਾਂ ਬੱਚੇ ਰੋਕਦੇ ਨਹੀਂ ਵੀ ਇਹਦੇ ਨਾਲ?
ਨਹੀਂ, ਮੈਂ ਸੀਗਾ ਹੀ ਹੌਲੀ ਸੋਲੀ ਜੀ।
ਹਾਂ।
ਲੋਕ ਸਲਾਹ ਦਿੰਦੇ ਆ, ਹਾਂ, ਵੀ ਐਵੇਂ ਕਿੱਲਾ ਇੱਕ ਖਰਾਬ ਕੀਤਾ ਆ।
ਅੱਛਾ ਜੀ।
ਇਹਨੂੰ ਜੰਗਲ ਨੂੰ ਪੱਧਰਾ ਕਰੋ। ਹਾਂ। ਤੇ 50,000 ਤਾਂ ਹੁਣ, 40-50 ਹਜ਼ਾਰ ਤਾਂ ਕਿੱਲੇ ਦਾ ਠੇਕਾ ਹੀ ਆ। ਹਾਂ। ਤੇ ਮੈਂ ਇਹ ਬਣਾਉਣ ਲਈ ਉਹ ਅੰਦਰ ਪਾਵਰ ਫੀਡਰ ਵੀ ਲਿਆਂਦਾ ਆ ਜੀ।
ਅੱਛਾ ਜੀ।
ਵਿੱਚ ਫੇਰਨੇ ਨੂੰ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ। ਹੋਰ ਬਾਬਾ ਜੀ ਦੱਸਿਓ ਫਿਰ ਅੱਗੇ ਬੂਟੇ ਆ।
ਇਸੇ ਤਰ੍ਹਾਂ ਹੀ ਆਹ ਹੈਗਾ ਜੀ, ਉਹ ਜਿਹੜਾ ਤ੍ਰਿਫਲਾ ਬਣਾਉਂਦੇ ਆ, ਹਰੜ ਬੇਹੜਾ।
ਅੱਛਾ, ਠੀਕ ਹੈ।
ਇਹ ਆਂਵਲਾ ਆ ਬੂਟਾ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਆਂਵਲੇ ਦਾ ਬੂਟਾ ਹੈ ਨਾ?
ਹਾਂਜੀ।
ਠੀਕ ਹੈ ਜੀ। ਇਹ ਵੀ ਉਹੀ ਹੈ ਜੀ ਜਿਹੜਾ ਪਹਿਲਾਂ ਆਪਾਂ ਦੇਖ ਰਹੇ ਸੀਗੇ?
ਨਹੀਂ, ਆਹ ਬੜਾ ਖਾਸ ਆ ਜੀ ਆਹ।
ਅੱਛਾ ਜੀ।
ਇਹਨੂੰ ਭੂਮੀ ਆਂਵਲਾ ਕਹਿੰਦੇ ਆ ਜੀ।
ਭੂਮੀਆਂ ਵਾਲਾ?
ਹਾਂ।
ਅੱਛਾ ਜੀ, ਕੀ ਹੈਗਾ ਜੀ ਇਹਦੇ ਵਿੱਚ?
ਕਹਿੰਦੇ ਇਸ ਕਰਕੇ ਆ ਜੀ ਵੀ ਜਿੱਦਾਂ ਆਂਵਲੇ ਦੇ ਫਲ ਲੱਗਦੇ ਨਾ, ਹਾਂਜੀ, ਏਦਾਂ ਹੀ।
ਹਾਂਜੀ।
ਉਹਦੇ ਵੀ ਕਿਤੇ ਲੱਗੇ ਹੋਏ ਦੇਖ ਲਓ। ਉਹ ਇੱਥੇ ਆਹ ਜਿਹੜੇ ਪੱਤੇ ਗੱਠੇ ਆ ਮੁੱਢ ਆ, ਇਹਨਾਂ ਤੋਂ ਉਹ ਦਾਣੇ ਬਣਦੇ ਆ ਬਰੀਕ, ਇਹਦਾ ਬੀਜ।
ਹਾਂਜੀ, ਅੱਛਾ ਜੀ।
ਬਰੀਕ ਬਰੀਕ ਹੁੰਦੇ ਆ।
ਹਾਂ।
ਇਹ ਤੇ ਇਸ ਕਰਕੇ ਇਹਨੂੰ ਭੂਮੀ ਆਂਵਲਾ ਕਹਿੰਦੇ ਆ।
ਠੀਕ ਹੈ ਜੀ।
ਖੂਨ ਖਰਾਬ ਆ, ਹਾਂ, ਆਹ ਜਿਹਨੂੰ ਪੀਲੀਆ ਕਹਿ ਦਿੰਦੇ ਆ।
ਹਾਂਜੀ।
ਆਹ ਦਿਓ ਉਹਨੂੰ, ਹਟ ਜਾਂਦਾ।
ਅੱਛਾ, ਪੀਲੀਏ ਦਾ ਖਾਤਮਾ ਕਰ ਦੂਗਾ। <laughs> ਕਿਆ ਬਾਤ ਹੈ, ਤਾਂ ਕੁਦਰਤ ਦੇ ਕੋਲ ਬਾਬਾ ਜੀ ਬਹੁਤ ਕੁਛ ਹੈਗਾ ਜੀ ਇੱਦਾਂ।
ਬਹੁਤ ਨਹੀਂ ਜੀ, ਸਭ ਕੁਛ ਹੈ। ਬਹੁਤ ਚ ਤਾਂ ਕੁਛ ਰਹਿ ਜਾਊਗਾ। ਹਾਂ। ਸਭ ਕੁਛ ਹੀ ਹੈਗਾ।
ਕਿਆ ਬਾਤ ਹੈ ਜੀ। ਅੱਗੇ ਆਹ ਅੰਬ ਹੈ ਜੀ?
ਆਹ ਤਾਂ ਅੰਬ ਆ ਜੀ।
ਠੀਕ ਹੈ ਜੀ।
ਫੇਰ ਆਹ ਬਹੇੜਾ ਆ ਗਿਆ ਜੀ, ਆਹ ਦੇਖੋ ਕਿੱਦਾਂ ਡਿੱਗੇ ਹੋਏ ਆ।
ਠੀਕ ਹੈ, ਇਹ ਕੰਮ ਆਉਂਦਾ ਹੈ ਨਾ ਜੀ?
ਬਹੇੜੇ ਜਿਹੜਾ ਉਹ ਤ੍ਰਿਫਲਾ ਬਣਾਉਂਦੇ ਆ।
ਠੀਕ ਹੈ।
ਹਰੜ, ਬਹੇੜਾ ਤੇ ਆਂਵਲਾ।
ਠੀਕ ਹੈ ਜੀ, ਠੀਕ ਹੈ।
ਇਹ ਬਹੇੜੇ ਆ।
ਠੀਕ ਹੈ ਜੀ, ਠੀਕ ਹੈ। ਹੋਰ ਬਾਬਾ ਜੀ, ਇਹ ਤੋਂ ਇਲਾਵਾ?
ਇਸੇ ਤਰ੍ਹਾਂ ਹੀ ਆਹ ਪੌਦਾ ਆ, ਦਾਲਚੀਨੀ ਦਾ ਆ।
ਅੱਛਾ ਜੀ, ਇਹ ਜਿਹੜਾ?
ਹਾਂ, ਇਹਦਾ ਖਾ ਕੇ ਦੇਖੋ ਸਵਾਦ। ਇਹਦੀ ਛਿੱਲ ਲਾਹੁੰਦੇ ਆ। ਅਸੀਂ ਅਜੇ ਲਾਹੀ ਨਹੀਂ ਜੀ।
ਅੱਛਾ ਜੀ। ਤੇ ਇਹ ਦੇਖੋ ਜੀ, ਇਹ ਪੱਤੇ ਮੈਂ ਟਰਾਈ ਕਰਕੇ ਦੇਖਦਾ। ਇਹ ਜਾਣਿਆ ਪਛਾਣਿਆ ਟੇਸਟ ਹੁੰਦਾ ਜੀ ਇਹਦੇ ਵਿੱਚੋਂ।
ਦਾਲਚੀਨੀ ਦਾ।
ਦਾਲਚੀਨੀ ਦਾ, ਹਾਂ। ਠੀਕ ਹੈ। ਤੇ ਇਹ ਤਾਂ ਆਮ ਅਕਸਰ ਆਪਾਂ ਘਰਾਂ ਦੇ ਵਿੱਚ ਚਾਹਾਂ 'ਚ ਜਾਂ ਵਰਤਦੇ ਆ ਜੀ।
ਵਰਤਦੇ ਆ। ਅਸੀਂ ਇਹਦੇ ਪੱਤੇ ਹੀ ਪਾ ਲੈਂਦੇ ਹਾਂ।
ਅੱਛਾ, ਠੀਕ ਹੈ, ਤੁਸੀਂ ਪੱਤੇ ਹੀ ਵਰਤ ਲੈਂਦੇ ਹੋ।
ਹਾਂਜੀ।
ਠੀਕ ਹੈ ਜੀ। ਅੱਗੇ ਬਾਬਾ ਜੀ ਦਿਖਾਓ ਅੱਗੇ।
ਇਹ ਬਾਬਾ ਜੀ ਅਮਰੀਕਾ ਕੈਨੇਡਾ ਘੁੰਮੇ ਆ ਤੇ ਫਿਰ ਉੱਥੇ ਮਾਹੌਲ ਕਿਵੇਂ ਲੱਗਦਾ ਜਦੋਂ ਫਿਰ ਆ ਕੇ ਤੁਸੀਂ, ਤੇ ਮੈਂ ਦੇਖਿਆ ਜੰਗਲ ਨਾਲ ਵੱਧ ਪਿਆਰ ਅਮਰੀਕਾ ਕੈਨੇਡਾ ਕਿ ਸਾਰੇ ਉੱਤੇ ਮੁਲਕ ਘੁੰਮ ਲਏ ਤੁਸੀਂ।
ਹਾਂਜੀ। ਆਹ ਜੀ, ਆਹ ਲਸਣ ਦਾ ਆ ਜੀ, ਗਾਰਲਿਕ ਵਾਈਨ ਕਹਿੰਦੇ ਇਹਨੂੰ।
ਅੱਛਾ ਜੀ।
ਹੁਣ ਤਾਂ ਆਮ ਹੋ ਗਿਆ। ਇਹ ਮੈਂ ਕੈਲੀਫੋਰਨੀਆ ਤੋਂ ਲਿਆਇਆ ਸੀ।
ਅੱਛਾ, ਕੈਲੀਫੋਰਨੀਆ ਤੋਂ ਬੂਟਾ ਲਿਆਂਦਾ। ਕਿਆ ਬਾਤ ਹੈ ਜੀ। ਇਹ ਦੇਖੋ ਲਸਣ ਦਾ ਬੂਟਾ ਹੈਗਾ, ਬਾਬਾ ਜੀ ਦਿਖਾ ਰਹੇ ਨੇ। ਦਿਖਾਇਓ ਬਾਬਾ ਜੀ, ਤੁਸੀਂ ਥੋੜ੍ਹਾ ਜਿਹਾ ਆਪਣੇ ਹੱਥ ਦੇ ਵਿੱਚ ਦਿਖਾ ਦਿਓ ਇਹਨੂੰ।
ਪੱਤੇ ਹੀ ਆ ਜੀ ਹੇਠਾਂ, ਇਹਨੂੰ ਗੱਠੀਆਂ ਨਹੀਂ ਬਣਦੀਆਂ।
ਅੱਛਾ ਜੀ।
ਉਹ ਲਸਣ ਦੇ ਗੁਣ ਇਹਦੇ 'ਚ ਹੈਗੇ ਆ। ਹਾਂ। ਤੇ ਪੱਤੇ ਹੀ ਆ ਇਹਨਾਂ ਦੇ, ਕੁੱਟ ਕੇ ਪਾ ਲਓ ਜੀ ਤੜਕੇ 'ਚ।
ਠੀਕ ਹੈ। ਅੱਛਾ ਬਾਬਾ ਜੀ, ਉਹ ਖਾਸ ਬੂਟੇ ਕੁਝ ਦੱਸਿਓ ਜਿਨ੍ਹਾਂ ਨਾਲ ਆਪਾਂ ਬਿਮਾਰੀਆਂ ਦੀ ਗੱਲ ਕਰਦੇ ਹਾਂ। ਕਹਿੰਦੇ ਪੱਤਿਆਂ ਦੇ ਨਾਲ, ਪਹਿਲਾਂ ਤਾਂ ਕਿਹੜੇ ਡਾਕਟਰ ਹੁੰਦੇ ਸੀ, ਵੈਦ ਸੀਗੇ। ਹਾਂ। ਤੇ ਪੱਤੇ ਹੀ ਕੰਮ ਆਉਂਦੇ ਹੋਊਗੇ। ਉਹ ਕਿਹੜੇ, ਜਿੱਦਾਂ BP, sugar ਵੱਧਦੀ ਲੋਕਾਂ ਦੀ, ਜੋੜਾਂ ਦਾ ਦਰਦ ਦੀ ਜਿਹੜੀ ਗੱਲ ਕਰ ਰਹੇ ਸੀ ਆਪਾਂ।
ਹਾਂਜੀ, ਹਾਂਜੀ। ਸਭ ਕੁਝ ਜੀ, ਕੁਦਰਤ ਨੇ ਸਾਨੂੰ ਸਭ ਕੁਝ ਦਿੱਤਾ ਸੀ। ਇਸੇ ਤਰ੍ਹਾਂ ਹੀ ਆਹ ਹੁਣ ਛੋਟਾ ਜਿਹਾ ਰੁੱਖ, ਉੱਤੇ ਵੱਡਾ ਵੀ ਹੈਗਾ। ਹਾਂ। ਪੁੱਤਰ ਜੀਵਕ ਕਹਿੰਦੇ ਇਹਨੂੰ।
ਅੱਛਾ ਜੀ, ਕੀ ਕਹਿੰਦੇ ਜੀ ਇਹਨੂੰ?
ਪੁੱਤਰ ਜੀਵਕ।
ਅੱਛਾ ਜੀ।
ਜਿਨ੍ਹਾਂ ਦੇ ਕੋਈ ਔਲਾਦ ਨਹੀਂ ਹੁੰਦੀ।
ਅੱਛਾ ਜੀ, ਇਹਦੇ ਬਾਰੇ ਦੱਸਿਓ ਜੀ ਥੋੜ੍ਹਾ ਜਿਹਾ, ਇਹਨੂੰ ਪੱਤੇ ਨੂੰ ਲਾ ਕੇ।
ਜਿਨ੍ਹਾਂ ਦੇ ਕੋਈ ਔਲਾਦ ਨਹੀਂ ਹੁੰਦੀ, ਹੋਰ ਕੁਝ ਵੀ ਰਲਾਉਂਦੇ ਆ, ਇਹਦੇ ਵਿੱਚ ਬੀ ਪਾਉਂਦੇ ਆ।
ਅੱਛਾ ਜੀ, ਇਸ ਬੂਟੇ ਦੇ?
ਹਾਂ।
ਠੀਕ ਹੈ ਜੀ। ਪਛਾਣ ਕਿਵੇਂ ਕਰ ਸਕਦਾ ਜੀ ਇੱਕ ਆਮ ਬੰਦਾ ਜੀ?
ਪਛਾਣ ਤਾਂ ਵੱਡਾ ਰੁੱਖ ਦੇਖ ਕੇ ਹੈ ਜੀ।
ਅੱਛਾ ਜੀ, ਐ ਪੌਦੇ ਤੋਂ ਨਹੀਂ ਪਤਾ ਲੱਗੇਗਾ?
ਹਾਂ, ਨਹੀਂ, ਮੈਨੂੰ ਤਾਂ ਹੁਣ ਹੈ ਨਾ।
ਤੁਹਾਨੂੰ ਤਾਂ ਜਾਣਕਾਰੀ ਹੈ। ਠੀਕ ਹੈ, ਠੀਕ ਹੈ।
ਉਹ ਵੱਡਾ ਰੁੱਖ ਹੈ, ਦਿਖਾ ਦੇਣਾ ਉੱਤੇ।
ਠੀਕ ਹੈ ਜੀ। ਜੇ ਕਿਤੇ ਕਿਸੇ ਦੇ ਬੱਚਾ ਜਾਂ ਨਹੀਂ ਹੋ ਰਿਹਾ ਔਲਾਦ?
ਹਾਂ, ਵੈਦ ਨਾਲ ਆ ਜੀ। ਹੁਣ ਮੈਨੂੰ ਤਾਂ ਸਿਰਫ ਬੂਟਿਆਂ ਦਾ ਸ਼ੌਕ ਆ, ਮੈਂ ਕੋਰਸ ਤਾਂ ਕੀਤਾ ਹੈ ਨਹੀਂ।
ਠੀਕ ਹੈ।
ਵੈਦ ਨਹੀਂ ਮੈਂ।
ਠੀਕ ਹੈ ਜੀ, ਠੀਕ ਹੈ। ਅੱਗੇ ਬਾਬਾ ਜੀ ਹੋਰ ਕੁਝ ਦਿਖਾ ਦਿਓ, ਇੱਧਰ ਵੀ ਕਾਫੀ ਸੰਘਣਾ ਤੁਹਾਡਾ ਜੰਗਲ ਬਣਿਆ ਪਿਆ ਜੀ।
ਹਾਂਜੀ, ਆਹ ਸਾਰੀ ਮਾਘੀ ਹੈ ਜੀ।
ਠੀਕ ਹੈ ਜੀ। ਤਾਂ ਇਹ ਬਾਬਾ ਜੀ ਨੇ, ਮਾਸਟਰ ਜੀ ਨੇ, ਪਵਨ ਕੁਮਾਰ ਜੀ, ਔਰ ਕਈ ਸਾਲਾਂ ਤੋਂ ਇਸ ਜੰਗਲ ਨੂੰ ਇਸੇ ਤਰੀਕੇ ਨਾਲ ਇਹਨਾਂ ਨੇ ਮੇਨਟੇਨ ਰੱਖਿਆ ਹੋਇਆ ਔਰ ਆਪਣਾ ਬਹੁਤ ਜ਼ਿਆਦਾ ਸਮਾਂ ਇਸੇ ਜੰਗਲ ਦੇ ਵਿੱਚ ਬਿਤਾਉਂਦੇ ਨੇ। ਅਮਰੀਕਾ, ਕੈਨੇਡਾ ਸਣੇ ਕਈ ਮੁਲਕ ਘੁੰਮੇ, ਪਰ ਕਹਿੰਦੇ ਜੋ ਕੁਦਰਤ ਮੈਨੂੰ ਦਿੰਦੀ, ਉਹ ਸ਼ਾਇਦ ਉਹ ਇਹਨਾਂ ਮੁਲਕਾਂ ਚੋਂ ਨਹੀਂ ਮਿਲਿਆ। ਅੱਛਾ ਬਾਬਾ ਜੀ, ਇਹਦੇ ਬਾਰੇ ਦੱਸੋ।
ਕੜ੍ਹੀ ਪੱਤਾ ਜੀ।
ਅੱਛਾ, ਠੀਕ ਹੈ। ਇਹ ਆਮ ਆਪਾਂ ਅੱਜ ਕੱਲ੍ਹ ਤਾਂ ਡੱਬਿਆਂ 'ਚ ਬੰਦ ਹੋ ਕੇ ਪੈਕਿੰਗ 'ਚ ਆਉਣ ਲੱਗ ਪਿਆ ਜੀ ਇਹ।
ਇਹ ਸਾਡੇ 'ਚ ਨੁਕਸ ਹੈ ਜੀ। ਅਸੀਂ ਉਹ ਬੰਦ ਡੱਬਾ ਜਿਹੜਾ ਸੋਹਣੀ ਲੈਵਲ ਲੱਗੇ ਆ, ਉਹਨੂੰ ਚੰਗਾ ਸਮਝਦੇ ਆ। ਹਾਂ। ਇਹਨੂੰ ਮਾੜਾ ਸਮਝਦੇ ਆ, ਹੈਗੇ ਆ ਹੀ ਸੁਕਾ ਕੇ ਪਾਏ।
ਅਸਲੀ ਇਹੀ ਹੈ ਕੰਮ ਦੇਣਾ ਜਿਹਨੇ। ਤਾਂ ਦੇਖੋ ਬੜੀ ਮਾਹੌਲ ਹੀ ਬਾਬਾ ਜੀ ਇੱਥੇ ਤਾਂ ਬੜਾ, ਮੈਨੂੰ ਲੱਗਦਾ ਵੀ ਬੜਾ ਸ਼ਾਂਤ ਹੈਗਾ ਮਾਹੌਲ। ਕਿੰਨੇ ਸੋਹਣੇ ਪੰਛੀ ਇੱਥੇ ਬੋਲ ਰਹੇ ਨੇ ਔਰ ਕਿੰਨੇ ਸੰਘਣੇ ਇਹ ਬੂਟੇ ਦੇਖੋ, ਕਿੰਨਾ ਆਨੰਦ ਤੁਹਾਨੂੰ ਅੱਖਾਂ ਨੂੰ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਬੜਾ ਸਕੂਨ ਔਰ ਮਿਲ ਰਿਹਾ ਹੋਊਗਾ। ਬਾਬਾ ਜੀ, ਆਹ ਤੁਸੀਂ ਬੰਨ੍ਹਿਆ ਜੀ, ਆਹ ਇੱਥੇ ਬੂਟੇ ਨੂੰ ਆਹ ਲਿਫਾਫੇ ਜੇ?
ਇਹ ਜੀ ਏਅਰ ਲੇਅਰਿੰਗ ਕੀਤੀ ਆ।
ਅੱਛਾ ਜੀ।
ਗਾਂਹ ਬੂਟੇ ਬਣਾਉਣੇ ਆ।
ਅੱਛਾ, ਇਹ ਤੋਂ ਬੂਟੇ ਵੀ ਅੱਗੇ ਤਿਆਰ ਕਰਨੇ ਆ, ਠੀਕ ਹੈ।
ਹਰੜ ਦਾ ਬੂਟਾ ਹੈ।
ਅੱਛਾ, ਇਹ ਹਰੜ ਦਾ ਬੂਟਾ, ਠੀਕ ਹੈ, ਠੀਕ ਹੈ। ਅੱਛਾ, ਲੋਕ ਬਾਬਾ ਜੀ ਮਾਰਦੇ ਟਿੱਚਰਾਂ ਵੀ ਇਹ ਜ਼ਮੀਨ ਖਰਾਬ ਕਰਕੇ ਸੁੱਟੀ ਬਾਬੇ? ਕੀ ਕਹਿੰਦੇ ਨੇ ਲੋਕ ਫਿਰ?
ਕਹਿੰਦੇ ਐਵੇਂ ਖਰਾਬ ਕੀਤੀ ਆ, ਜੰਗਲ ਬਣਾਇਆ ਆ। ਹਾਂ। 50,000 ਕਿੱਲਾ ਆ, ਠੇਕਾ, ਇਹਨੂੰ ਪੱਧਰਾ ਕਰੋ। ਹਾਂ।
تے میں ایہنوں واہن لئی اوہ پاور ویڈر وی رکھیا لیا کے 65,000 دا۔
ٹھیک اے۔ اچھا، جدوں ਅਮਰੀਕਾ ਕੈਨੇਡਾ ਤੋਂ ਬੂਟੇ ਲੈ ਕੇ ਆਉਂਦੇ ਹੋ, ਹਾਂਜੀ। ਪਰਿਵਾਰ ਤੇ ਉਡੀਕ ਕਰਦਾ ਹੋਣਾ ਵੀ ਪਾਪਾ ਗਿਆ ਏ, ਪਾਪਾ ਜੀ ਲੈ ਕੇ ਆਉਣਗੇ ਕੋਈ ਕੱਪੜੇ ਕੁਪੜੇ, ਬੂਟ ਬਾਟ। ਹੈ ਬਾਬਾ ਜੀ, ਫਿਰ ਤੁਸੀਂ ਬੂਟੇ ਲੈ ਕੇ ਆਉਂਦੇ ਹੋ ਜੀ?
ਨਹੀਂ ਜੀ, ਮੇਰੀ ਇਹ ਮਸ਼ਹੂਰੀ ਆ। ਹਾਂ। ਮੇਰਾ ਇੱਕ ਸਟੂਡੈਂਟ ਹੀ ਆ, ਬੜੇ ਚਿਰਾਂ ਦਾ ਬਾਹਰ ਰਹਿੰਦਾ। ਜੀ। ਮੇਰੀ ਉੱਥੇ ਗਏ ਦੀ ਸੇਵਾ ਵੀ ਬੜੀ ਕਰਦੇ ਆ। ਹਾਂ। ਤੇ ਇੱਕ ਦਿਨ ਇੱਕ ਸਾਡੇ ਘਰ ਆਇਆ। ਹਾਂ। ਮੇਰੇ ਮੰਜੇ ਤੇ ਵੀ ਕਿਤਾਬਾਂ ਪਈਆਂ ਸੀ।
ਅੱਛਾ ਜੀ।
ਤੇ ਆਲੇ ਦੁਆਲੇ ਵੀ ਜਿੱਧਰ ਹੱਥ ਮਾਰਦਾ ਹੀ ਪਈਆਂ ਆ। ਹਾਂ। ਤੇ اوہ ਹਾਸੇ ਨਾਲ ਕਹਿਣ ਲੱਗਾ, ਹਾਂ, ਵੀ ਤੁਹਾਡੇ ਕੋਲ ਆਇਆ ਬੰਦਾ ਤਾਂ ਤਿਹਾਇਆ ਮਰ ਜਾਵੇ। ਹਾਂ। ਮੈਂ ਕਿਹਾ, "ਕੀ ਗੱਲ ਬਈ?" ਹਾਂ। ਕਹਿੰਦਾ, "ਅਸੀਂ ਸੰਗਦਿਆਂ ਨੇ ਪਾਣੀ ਨਹੀਂ ਮੰਗਣਾ। ਹਾਂ। ਤੁਸੀਂ ਫਰਿੱਜ 'ਚ ਵੀ ਕਿਤਾਬਾਂ ਹੀ ਰੱਖੀਆਂ ਹੋਣੀਆਂ।"
<laughs> ਕਿਆ ਬਾਤ ਆ। ਤਾਂ ਇਹ ਦੇਖੋ, ਬੜਾ ਕੁਦਰਤੀ ਇੱਕ ਨਜ਼ਾਰਾ ਹੈਗਾ। ਬਾਬਾ ਜੀ, ਉੱਥੋਂ ਕਹਿੰਦੇ ਤੁਹਾਨੂੰ ਤੇ ਬੂਟਾ ਪਤਾ ਲੱਗਣਾ ਚਾਹੀਦਾ ਕਿਹੜੀ ਸਟੇਟ 'ਚ ਹੈ, ਕਿੱਥੇ, ਕਿਹੜੇ ਮੁਲਕ 'ਚ, ਕਹਿੰਦੇ ਨਾਲ ਹੀ ਟਿਕਟ ਕਰਾ ਲੈਂਦੇ ਹੋ।
ਹਾਂ ਜੀ, ਹਾਂ ਜੀ, ਏਦਾਂ।
ਕਿਵੇਂ ਹੈਗਾ ਜੀ, ਸੁਣਾਓ ਕੋਈ ਗੱਲ।
ਬਸ ਉਹਸ ਐਮਬੈਸੀ ਨੂੰ ਜੋੜ ਮੇਲ ਕਰਨੀ ਆ। ਹਾਂ। ਉਹ ਫਾਰਮ ਭੇਜਦੇ ਆ, ਮੈਂ ਭਰ ਕੇ ਭੇਜਦਾ। ਹਾਂ। ਉਹ ਇੰਟਰਵਿਊ ਲਈ ਸੱਦਦੇ ਆ। ਹਾਂ। ਮੈਨੂੰ ਵੀਜ਼ਾ ਲੱਗ ਜਾਂਦਾ। ਹਾਂ। ਨਿਆਣੇ ਟਿਕਟ ਲੈ ਦਿੰਦੇ ਆ।
ਠੀਕ ਹੈ।
ਮੈਂ ਆਕੜ ਕੇ ਜਹਾਜ਼ 'ਚ ਬਹਿ ਜਾਂਦਾ।
ਇਹ ਐਮਬੈਸੀ ਵਾਲਿਆਂ ਨੂੰ ਦੱਸਦੇ ਹੋ ਜੀ ਮੇਰਾ ਪਰਪਸ ਕੀ ਹੈਗਾ ਜਾਣ ਦਾ ਬਾਹਰ?
ਹਾਂ।
ਦੱਸਦੇ ਹੋ ਜੀ ਉਹਨਾਂ ਨੂੰ?
ਬਿਲਕੁਲ।
ਕਿਵੇਂ ਕਿਵੇਂ ਦੱਸਦੇ ਹੋ ਜੀ? ਕੁਦਰਤ
ਬਸ ਮੈਨੂੰ ਸ਼ੌਕ ਹੈ ਬੂਟੇ ਲਾਉਣ ਦਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਔਰ ਇਹ ਜ਼ਰੂਰ ਕਹਿਣਾ, ਬੜੇ ਜੁਰਤ ਨਾਲ ਕਹਿਣਾ, ਹਾਂ, ਕਿ ਕੁਦਰਤ ਨੇ ਸਾਨੂੰ ਇਹਨਾਂ ਪੌਦਿਆਂ 'ਚ ਸਭ ਕੁਝ ਦਿੱਤਾ ਸੀ। ਹਾਂ। ਅਸੀਂ ਭੁੱਲ ਗਏ।
ਬਿਲਕੁਲ, ਬਿਲਕੁਲ, ਬਿਲਕੁਲ।
ਔਰ ਸਾਡੇ ਨਾਲੋਂ ਜਾਨਵਰ ਸਿਆਣੇ ਆ। ਹਾਂ। ਆਹ ਜਿਹੜੇ ਆਜ਼ਾਦ ਫਿਰਦੇ ਆ। ਹਾਂ। ਕਦੀ ਕੋਈ ਦੇਖਿਆ ਕਿਸੇ ਦੇ ਟੀਕਾ ਲਾਉਣ ਗਿਆ ਜਾਨਵਰ? ਹਾਂ। ਇਹ ਕਿੱਦਾਂ ਬਚੇ ਹੋਏ ਆ? ਤੇ ਏਦਾਂ ਹੀ ਇੱਕ ਰਿਸ਼ੀਕੇਸ਼ ਗਿਆ ਸੀ, ਹਰਿਦੁਆਰ ਦੇ ਲਾਗੇ ਆ।
ਅੱਛਾ ਜੀ।
ਉੱਥੇ ਇਹਨਾਂ ਦੀਆਂ ਫਾਰਮੇਸੀਆਂ ਦੇਸੀ, ਹਾਂ, ਬਹੁਤ ਆ। ਜੀ। ਨਰਸਰੀਆਂ ਵੀ ਬਹੁਤ ਆ।
ਹਾਂ।
ਤੇ ਉਹਨਾਂ ਦਾ ਇੱਕ ਨੌਕਰ, ਹਾਂ, ਇਹ ਉਹੀ ਆ ਜੀ ਪੁੱਤਰ ਜੀਵਕ ਹੀ।
ਠੀਕ ਹੈ ਜੀ।
ਉਹ ਚਾਰ ਪੰਜ ਬਾਂਦਰ ਇਕੱਠੇ ਹੀ ਜੀ ਸੰਗਲ ਪਾ ਕੇ ਤੇ ਲੈ ਕੇ ਫਿਰਦਾ ਸੀ।
ਹਾਂ ਜੀ।
ਤਾਂ ਮੈਂ ਉਹਨੂੰ ਪੁੱਛਿਆ ਮਾਲਕ ਨੂੰ ਵੀ ਇਹ ਬਾਂਦਰਾਂ ਨੂੰ ਸੈਰ ਕਰਾਉਂਦੇ? ਉਹਦੀ ਆਪਣੀ ਫਾਰਮੇਸੀ ਆ। ਉਹ ਕਹਿੰਦਾ, ਅਸੀਂ ਜਿਹੜੀ ਬਿਮਾਰੀ ਦੀ ਦਵਾ ਲੱਭਣੀ ਆ, ਉਹਦੇ ਟੀਕਾ ਲੈ ਕੇ ਇਹਨੂੰ ਇੰਜੈਕਟ ਕਰ ਦੇਣਾ ਬਾਂਦਰ ਨੂੰ।
ਅੱਛਾ ਜੀ।
ਫਰਜ਼ ਕੀਤਾ ਸ਼ੂਗਰ ਆ। ਹਾਂ। ਸ਼ੂਗਰ ਵਾਲੇ ਦੇ ਲੈ ਕੇ ਤੇ ਇਹਨੂੰ ਲਾ ਦੇਣਾ। ਜੀ। ਦੱਬ ਕੇ ਮਿੱਠਾ ਦੇਣਾ, ਉਹਨੂੰ ਸ਼ੂਗਰ ਹੋ ਜਾਂਦੀ ਹੈ। ਹਾਂ। ਬੱਝਾ ਆ। ਹਾਂ। ਫਿਰ ਬਾਹਰ ਲਿਜਾ ਕੇ ਫੇਰਦੇ ਆ। ਤੇ ਉਹ ਉਹੀ ਖਾਂਦਾ ਜਿਹਦੇ ਨਾਲ ਆਰਾਮ ਆ ਜਾਂਦਾ। ਸਾਡੇ ਨਾਲੋਂ ਤਾਂ ਉਹ ਸਿਆਣੇ ਆ।
ਬਿਲਕੁਲ ਸਹੀ ਗੱਲ ਹੈ ਜੀ, ਸਹੀ ਗੱਲ ਹੈ, ਬਿਲਕੁਲ।
ਅਸੀਂ ਵੀ ਇੱਕ ਰੱਖਿਆ ਹੋਇਆ ਸੀ। ਹਾਂ। ਉਹਨੂੰ ਖੰਘ ਬੜੀ ਹੋਈ ਸੀ।
ਅੱਛਾ ਜੀ।
ਸ਼ੁਗਲ ਬੜੇ ਕਰਦਾ ਹੁੰਦਾ ਸੀ। ਹਾਂ। ਤੇ ਕਈਆਂ ਨੇ ਮੈਨੂੰ ਕਹਿਣਾ ਵੀ ਇਹ ਬੜਾ ਪਰਚਾਉਂਦਾ ਹਰ ਇੱਕ ਦਾ ਮਨ ਆ। ਹਾਂ। ਵੀ ਇਹਨੂੰ ਕਿਸੇ ਡਾਕਟਰ ਤੋਂ ਦਵਾਈ ਦਵਾ। ਹਾਂ। ਤਾਂ ਮੈਂ ਕਿਹਾ ਵੀ ਕਿਸੇ ਡਾਕਟਰ ਹੀ ਨਾ ਢਾਹਿਆ ਹੋਵੇ। ਤੇ ਉਹ ਜਦੋਂ ਉਹਨਾਂ ਨੇ ਆਹ ਗੱਲ ਦੱਸੀ, ਮੈਂ ਵੀ ਉਹਨੂੰ ਏਦਾਂ, ਮੇਰੇ ਨਾਲ ਉਂਗਲ ਫੜ ਕੇ ਤੁਰ ਪੈਂਦਾ ਸੀ ਜੀ।
ਅੱਛਾ ਜੀ।
ਤੇ ਮੈਂ ਵੀ ਏਦਾਂ ਲੈ ਕੇ ਫਿਰਿਆ, ਹਾਂ। ਉਹ ਬੂਟਾ ਸੁੰਘੇ, ਹਾਂ। ਫੇਰ ਮੇਰੀ ਉਂਗਲ ਫੜ ਲਵੇ। ਹਾਂ। ਏਦਾਂ ਹੀ ਇੱਕ ਖਟਕਲ ਆ ਜੀ, ਖੱਟੀ ਬੂਟੀ, ਅੱਛਾ ਜੀ। ਆਮ ਹੁੰਦੀ ਆ।
ਠੀਕ ਹੈ।
ਉਹ ਖਾਧੀ, ਉਹਦੀ ਖੰਘ ਹਟ ਗਈ।
ਅੱਛਾ ਜੀ।
ਉਹ ਮੈਂ ਕਦੀ ਵੀ, ਮੈਂ ਗਲੇ 'ਚ ਖਰਖਰੀ ਹੋਵੇ, ਹਾਂ। ਮੈਂ ਉਹ ਪੱਤੇ ਖਾ ਲੈਣਾ, ਮੈਂ ਵੀ ਠੀਕ ਹੋ ਜਾਂਦਾ।
ਕਿਆ ਬਾਤ ਹੈ, ਬੜੀ ਚੰਗੀ ਗੱਲ ਹੈ ਬਾਬਾ ਜੀ। ਹਾਂ। ਤਾਂ ਬੜਾ ਤੁਸੀਂ ਅੱਜ ਕੰਮ ਦੀਆਂ ਬਾਬਾ ਜੀ ਗੱਲਾਂ ਦੱਸੀਆਂ। ਕੋਈ ਹੋਰ ਬੂਟਾ ਹੈ ਜੀ ਧਿਆਨ ਦੇ ਵਿੱਚ ਜਿਹੜਾ ਆਪਾਂ ਦੱਸੀਏ, ਆਮ ਲੋਕਾਂ ਨੂੰ ਪਤਾ ਲੱਗੇ?
ਬਹੁਤ ਹੈ ਜੀ, ਸਾਰੇ ਏਦਾਂ ਹੀ ਆ।
ਔਰ ਘੱਟੋ ਘੱਟ ਆਪਾਂ ਮੈਡੀਸਿਨ ਹੀ ਚਲੋ ਨਹੀਂ ਸਮਝ ਹੁੰਦੀ ਬੰਦੇ ਨੂੰ, ਪਰ ਪਰਿਆਵਰਨ ਤਾਂ ਸ਼ੁੱਧ ਰਹੂਗਾ ਜੀ ਉਸ ਚੀਜ਼ ਨਾਲ।
ਜਿੰਨਾ ਕੁ ਹੈਗਾ ਜੀ। ਹਾਂ। ਪਰ ਉਹ ਤੁਹਾਨੂੰ ਦੱਸੀ ਸੀ ਵੀ ਇੱਕ ਏਸੀ ਜਿਹੜਾ ਆ, 20 ਰੁੱਖਾਂ ਜਿੰਨੀ ਕਾਰਬਨ ਡਾਈਆਕਸਾਈਡ ਛੱਡਦਾ ਆ। ਹਾਂ। ਤੇ ਉੱਥੇ ਹੁਣ ਕੀ ਕਰੂਗੇ ਰੁੱਖ ਵੀ ਵਿਚਾਰੇ?
ਬਿਲਕੁਲ ਸਹੀ ਗੱਲ ਹੈ ਜੀ। ਇਹ ਬਾਬਾ ਜੀ, ਆਹ ਕਾਹਦੀ ਵੇਲ ਹੈ ਜੀ? ਉੱਪਰ ਆਹ ਫੁੱਲ ਜਿਹੇ ਲੱਗੇ ਨੇ ਲਾਲ ਲਾਲ ਜਿਹੇ।
ਹਾਂ, ਇਹਨੂੰ ਜੀ ਵਿਦਾਰੀ ਕੰਦ ਕਹਿੰਦੇ ਆ।
ਅੱਛਾ ਜੀ।
ਤਾਕਤ ਲਈ ਆ ਜੀ।
ਅੱਛਾ ਜੀ। ਹਾਂ। ਇਹ ਵਿਦਾਰੀ ਕੰਦ ਇਹਦਾ ਨਾਂ ਔਰ ਇਹ ਤਾਕਤ ਦੇ ਵਾਸਤੇ ਹੈ।
ਹਾਂਜੀ, ਤੇ ਉਹਦਾ ਹੇਠੋਂ ਨਿਕਲਦਾ। ਹਾਂ। ਇਹਦਾ ਵੀ ਤੁਹਾਨੂੰ ਸ਼ੁਗਲ ਦੱਸ ਦਿੰਦਾ, ਬਹੁਤੇ ਤੇ ਸ਼ੁਗਲ ਹੀ ਆ। ਹਾਂ। ਇਹ ਮੇਰੇ ਕੋਲ ਚਾਰ ਪੰਜ ਸੀਗੇ ਜੀ।
ਜੀ।
ਤੇ ਇੱਕ ਵੈਦ ਨੇ ਮੈਨੂੰ ਦੱਸਿਆ ਵੀ ਇਹ ਬੜਾ ਤਾਕਤਵਰ ਆ। ਤੇ ਖਾਸ ਕਰਕੇ ਕਿਉਂਕਿ ਇਹਨੂੰ ਨਾਲ ਕੰਦ ਲੱਗਾ ਆ। ਹਾਂ। ਇਹਦਾ ਜਿਹੜਾ ਕੰਦ ਆ, ਉਹ ਜ਼ਿਆਦਾ ਫਾਇਦੇਮੰਦ ਆ।
ਅੱਛਾ ਬਾਬਾ ਜੀ, ਇਹ ਬੂਟਾ ਵੀ ਕੰਮ ਉਹੀ ਆਉਂਦਾ ਜੀ, ਹੈਂ?
ਇਹਦੀ ਦੱਸਣ ਲੱਗੇ ਸੀਗੇ ਜੀ। ਹਾਂ। ਇਹਦੀ ਸਬਜ਼ੀ ਬਣਦੀ ਆ।
ਅੱਛਾ ਜੀ।
ਤੇ ਸਾਡੇ ਕੋਲ ਕਾਫੀ ਹੋ ਗਿਆ ਸੀ, ਉਹ ਵੀ ਉਹ ਦੇਖੋ ਚੜ੍ਹਿਆ ਆ।
ਠੀਕ ਹੈ ਜੀ।
ਤੇ ਇੱਥੇ ਸੀਗਾ ਇੱਕ ਪੁਰਾਣਾ ਬੂਟਾ। ਹਾਂਜੀ। ਉਹ ਉੱਥੇ ਵੀ ਨਿਕਲੇ ਹੋਏ ਆ।
ਜੀ।
ਉਹ ਮੈਂ ਪੱਟਦਾ ਸੀ, ਆਹ ਦੇਖੋ ਟੋਆ ਪੱਟਿਆ ਆ।
ਅੱਛਾ ਜੀ, ਠੀਕ ਹੈ।
ਪਹਿਲਾਂ ਕੁਝ ਬੰਦਿਆਂ ਨੂੰ ਪੁੱਛਿਆ ਵੀ ਕਿਉਂਕਿ ਮੇਰੇ ਲਈ ਤਾਂ ਨਵਾਂ ਸੀ ਕੰਮ। ਜੀ। ਭਈ ਇਹਦੇ ਚੋਂ ਕਿੱਡਾ ਕੁ ਨਿਕਲਦਾ ਆ ਕੰਦ?
ਜੀ।
ਉਹ ਸਾਰਿਆਂ ਨੇ ਕਿਹਾ ਵੀ ਜਿੱਦਾਂ ਉਹ ਜਿਮੀ ਕੰਦ ਨਿਕਲਦੀ ਆ ਪਾਥੀ ਜਿਹੀ, ਹਾਂ, ਏਦਾਂ ਹੀ ਨਿਕਲਦਾ।
ਅੱਛਾ ਜੀ।
ਉਹ ਮੈਂ ਰੰਬੇ ਨਾਲ ਖੋਤਣ ਲੱਗ ਪਿਆ।
ਹਾਂਜੀ।
ਇੱਧਰ ਦੇਖੋ ਨਿਗਾਹ ਮਾਰ ਕੇ।
ਅੱਛਾ, ਤੁਸੀਂ ਚੰਗਾ ਪੱਟ ਛੱਡਿਆ ਇਹਨੂੰ।
ਉਹ ਨਿਕਲਦੀ ਆਈ, 18.5 ਕਿੱਲੋ ਦੀ ਨਿਕਲੀ ਜੀ।
ਅੱਛਾ ਜੀ, ਅੱਛਾ ਜੀ।
ਤੇ ਹੁਣ ਮੈਂ ਉਹਨੂੰ ਦੇਖਦਾ ਜੀ, ਉਹ ਦੇਖੋ।
ਅੱਛਾ ਜੀ।
ਉਹ ਨੰਗੀ ਹੋਈ ਆ ਜੜ।
ਠੀਕ ਹੈ।
ਤੇ ਇਹ ਵੀ ਹੁੰਦੀ ਹੈ ਕਿ ਨਹੀਂ ਅਜੇ ਮੋਟੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਤਾਂ ਆ ਜਾਓ, ਚੱਲਦੇ ਹਾਂ ਬਾਬਾ ਜੀ। ਬੜਾ ਤੁਸੀਂ ਕੀਮਤੀ ਅੱਜ ਗੱਲਾਂ ਦੱਸੀਆਂ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੁਸੀਂ ਆਪਣਾ ਕੀਮਤੀ ਸਮਾਂ ਜਿਹੜਾ ਹੈ ਉਹ ਵੀ ਦਿੱਤਾ ਔਰ ਮੈਨੂੰ ਲੱਗਦਾ ਚਲੋ ਘੱਟੋ ਘੱਟ ਵਾਤਾਵਰਨ ਦੇ ਪ੍ਰਤੀ ਤਾਂ ਆਪਾਂ ਸੁਚੇਤ ਹੋਵਾਂਗੇ ਹੀ, ਕੋਈ ਇੱਕ ਬੂਟਾ ਹੀ ਘਰਾਂ ਦੇ ਵਿੱਚ ਲਾ ਲਈਏ।
ਆਹ ਦੇਖੋ ਜੀ।
ਮੈਂ ਬਿਲਕੁਲ, ਤੇ ਇਹ ਦੇਖੋ, ਇਹ ਸਾਰੇ ਜੰਗਲ ਦੇ ਵਿੱਚ ਇਸੇ ਹੀ ਤਰੀਕੇ ਦੇ ਬੂਟੇ ਹੈਗੇ ਨੇ। ਬਾਬਾ ਜੀ ਹੁਣੀ ਪਿਛਲੇ ਲੰਮੇ ਤੋਂ ਇਹਨਾਂ ਬੂਟਿਆਂ ਦੇ ਨਾਲ ਜੁੜੇ ਹੋਏ ਨੇ। ਤਾਂ ਬਾਬਾ ਜੀ, ਕਿਹੜਾ ਬੂਟਾ ਦੱਸਣ ਲੱਗੇ ਸੀਗੇ ਤੁਸੀਂ ਜੀ?
ਆਹ ਜੀ, ਕਾਲੀ ਹਲਦੀ ਕਹਿੰਦੇ ਨੇ।
ਅੱਛਾ ਜੀ।
ਅੱਜ ਕੱਲ੍ਹ ਇੱਥੇ ਖੋਜ ਹੋ ਰਹੀ ਆ। ਹਾਂ। ਔਰ ਖੋਜ ਕਾਮਯਾਬ ਆ।
ਅੱਛਾ ਜੀ।
ਕੈਂਸਰ ਲਈ ਇਹਨੂੰ ਵਰਤਦੇ ਆ।
ਅੱਛਾ।
ਹਾਂ, ਆਹ ਇਹਦੀ ਨਿਸ਼ਾਨੀ ਆ, ਬਾਕੀ ਹੁੰਦੀ ਹੈ ਉਹਦੇ ਵਾਂਗੂ, ਆਪਣੀ ਦੂਜੀ ਹਲਦੀ ਵਾਂਗੂ ਹੀ ਆ।
ਅੱਛਾ, ਤਾਂ ਇਹ ਮਤਲਬ ਕੈਂਸਰ ਦਾ ਇਲਾਜ ਇਹਦੇ ਨਾਲ ਮਤਲਬ ਆਪਾਂ ਕਰ ਸਕਦੇ ਹਾਂ। ਹਾਲਾਂਕਿ ਚਲੋ ਹਰ ਬਿਮਾਰੀ ਦਾ ਇਲਾਜ ਤਾਂ ਡਾਕਟਰ ਦੇ ਕੋਲ ਹੀ ਸੰਭਵ ਹੈ, ਪਰ ਕੁਦਰਤ ਦੇ ਕੋਲ ਬਹੁਤ ਕੁਝ ਹੈਗਾ।
ਬਹੁਤ ਹੈ।
ਠੀਕ ਹੈ, ਠੀਕ ਹੈ ਜੀ। ਹੋਰ ਬਾਬਾ ਜੀ ਕੋਈ ਹੈ ਨੇੜੇ ਤੇੜੇ ਕੁਛ ਹੋਰ?
ਬਹੁਤ ਹੈ ਜੀ, ਸਾਰੇ ਇਹੋ ਕੁਛ ਹੀ ਹੈ ਇੱਥੇ।
ਠੀਕ ਹੈ। ਇਹ ਬਾਬਾ ਜੀ ਕਾਹਦਾ ਬੂਟਾ ਹੈਗਾ ਜੀ?
ਪਾਰਿਜਾਤ ਜੀ।
ਅੱਛਾ, ਜਿਹੜੀ ਤੁਸੀਂ ਲੱਭਣ ਪਿੱਛੇ ਬੜੀ ਜੱਦੋ-ਜਹਿਦ ਕੀਤੀ। ਠੀਕ ਹੈ ਜੀ, ਕੀ ਇਹਦੀ ਬਾਬਾ ਜੀ?
ਇਹਦੀ ਖਾਸ ਨਿਸ਼ਾਨੀ ਜੀ, ਪੋਲਾ ਹੱਥ ਫੇਰੋ, ਆਹ ਵਾਈਬ੍ਰੇਸ਼ਨ ਹੋਊਗੀ, ਇਮਿਊਨਿਟੀ ਵਧੂਗੀ, ਐਨਰਜੀ ਵਧੂਗੀ, ਮਨ ਸ਼ਾਂਤ ਹੋਊਗਾ।
ਅੱਛਾ, ਦੁਬਾਰਾ ਦੱਸਿਓ ਬਾਬਾ ਜੀ ਇੱਕ ਵਾਰੀ।
ਹੱਥ ਪੋਲਾ ਪੋਲਾ ਫੇਰਨਾ, ਨਾਲ ਲੰਮੇ ਸਾਹ ਲਈ ਜਾਓ, ਤੇ ਚੰਗੀ ਗੱਲ ਹੈ ਜੇ ਪੈਰ ਨੰਗੇ ਹੋਣ ਤੇ ਜ਼ਿਆਦਾ ਅਸਰ ਕਰਦਾ।
ਅੱਛਾ।
ਹਾਂ।
ਇੰਨੀ ਪਾਵਰ ਹੈ ਇਹਦੇ ਵਿੱਚ ਜੀ?
ਹਾਂਜੀ।
ਠੀਕ ਹੈ, ਇਹ ਬੂਟਾ ਤਾਂ ਫਿਰ ਤੁਸੀਂ ਕਾਫੀ ਮਿਹਨਤ ਨਾਲ ਵੱਡਾ ਕਰ ਲਿਆ ਜੀ।
ਹਾਂਜੀ।
ਜਾਂ ਫੁੱਲ ਫੁੱਲ ਵੀ ਲੱਗਦੇ ਜੀ ਇਹਨੂੰ ਜਾਂ ਇੱਦਾਂ?
ਇਹਨੂੰ ਫੁੱਲਾਂ ਦੀ ਤਾਂ ਗੁਣ ਆ ਜੀ, ਉਹ ਫੁੱਲਾਂ ਨੇ ਪੁਆੜਾ ਪਾਇਆ ਸੀ ਕ੍ਰਿਸ਼ਨ ਜੀ ਨੂੰ।
ਅੱਛਾ ਜੀ।
ਭਈ ਉਹਨੇ ਉਹ ਇੰਦਰ ਕੋਲੋਂ ਲਿਆ ਕੇ ਇੱਕ ਰਾਣੀ ਨੂੰ ਦੇ ਦਿੱਤੇ। ਤੇ ਉਹ ਮਹਿਕੇ ਵੜੀ, ਹੋਰ ਰਾਣੀ ਨੇ ਕਿਹਾ ਭਈ ਉਹਨੂੰ ਦਿੱਤੇ, ਮੈਨੂੰ ਕਿਉਂ ਨਹੀਂ ਦਿੱਤੇ?
ਹਾਂਜੀ।
ਉਹ ਕ੍ਰਿਸ਼ਨ ਜੀ ਨੂੰ ਕਹਿੰਦੇ ਸੀ 16 ਕਲਾ ਸੰਪੂਰਨ ਆ, ਉਹ ਲੜਨ ਨੂੰ ਵੀ ਤਕੜੇ ਸੀ। ਉਹ ਇੰਦਰ ਕੋਲ ਫੇਰ ਲੈਣ ਚੱਲ ਗਏ। ਅੱਛਾ ਜੀ। ਹੁਣ ਜਿਹਨੇ ਸਵਾਗਤ ਲਈ ਇਹਦੇ ਫੁੱਲ ਦਿੱਤੇ ਸੀ, ਉਹਨੇ ਕਿਹਾ ਮੈਂ ਬੂਟਾ ਲੈਣਾ, ਉਹਨੇ ਬੂਟਾ ਨਹੀਂ ਦਿੱਤਾ, ਲੜ ਕੇ ਲਿਆਂਦਾ ਸੀ।
ਠੀਕ ਹੈ, ਠੀਕ ਹੈ।
ਤੇ ਉਹ ਬ੍ਰਿੰਦਾਵਨ ਚ ਅਜੇ ਵੀ ਹੈਗਾ ਬੂਟਾ। ਠੀਕ। ਮਤਲਬ ਉਹ ਨਹੀਂ ਗਾ, ਪਰ ਹੈਗਾ ਆ।
ਠੀਕ ਹੈ। ਠੀਕ ਹੈ।
ਇਹਨੂੰ ਫਗੂੜੀ ਕਹਿੰਦੇ ਆ ਜੀ।
ਅੱਛਾ ਜੀ।
ਸਾਰੇ ਇਹਦੇ ਚ ਅੰਜੀਰ ਦੇ ਗੁਣ ਆ।
ਅੱਛਾ ਜੀ।
ਇਹ ਮੈਂ ਕਈ ਵੈਦਾਂ ਦੇ ਵਿਚਾਰ ਦੇਖੇ ਆ, ਇਹਦੇ ਚ ਯੂਟਿਊਬ 'ਚ ਵੀ ਆਉਂਦੇ, ਉਹ ਵੀ ਦੇਖੇ ਆ।
ਜੀ।
ਬਹੁਤੇ ਕਹਿੰਦੇ ਵੀ ਉਹ ਓਨੇ ਹੀ ਗੁਣ ਆ।
ਅੱਛਾ ਜੀ।
ਤੇ ਸਾਡੇ ਆਮ ਉੱਗਦੀ ਆ।
ਇਹ ਵੀ ਬੜਾ ਤਾਕਤਵਰ ਬੂਟਾ ਫਿਰ।
ਹਾਂ, ਉਹ ਨਿੱਕਾ ਹੁੰਦਾ ਮੈਂ ਖਾਂਦਾ, ਹੁਣ ਵੀ ਪੱਕਣ ਤਾਂ ਖਾ ਲੈਂਦਾ ਹੁੰਦਾ ਇੱਕ ਦੋ।
ਅੱਛਾ ਜੀ, ਠੀਕ ਹੈ।
ਖਾਂਦਾ ਹੁੰਦਾ।
ਠੀਕ ਹੈ। ਕਿੱਦਾਂ ਦੀ ਸ਼ੇਪ ਹੁੰਦੀ ਜੀ, ਕਿੱਦਾਂ ਦਾ ਲੱਗਦਾ?
ਸ਼ੇਪ ਸਮਝ ਲਓ ਅੰਜੀਰ ਹੀ ਆ।
ਅੱਛਾ ਜੀ।
ਇਹਦਾ ਸਾਈਜ਼ ਛੋਟਾ ਹੁੰਦਾ ਆ।
ਠੀਕ ਹੈ।
ਅੰਜੀਰ ਜਿਹੜਾ ਵੱਡੀ ਆ।
ਠੀਕ ਹੈ।
ਮਤਲਬ ਇਹਨਾਂ ਨੂੰ ਇੱਕੋ ਪ੍ਰਜਾਤੀ ਦੀਆਂ ਕਹਿੰਦੇ ਆ, ਗੁੱਲਰ, ਅੰਜੀਰ ਤੇ ਇਹ। ਇਹਨੂੰ ਅਸੀਂ ਤਾਂ ਫੰਗੂੜੀ ਕਹਿੰਦੇ ਆ।
ਠੀਕ ਹੈ ਜੀ।
ਉਹ ਵੱਖ ਵੱਖ ਨਾਂ ਲੋਕਾਂ ਨੇ ਰੱਖੇ ਆ।
ਠੀਕ ਹੈ, ਠੀਕ ਹੈ। ਤਾਂ ਹੋਰ ਬਹੁਤ ਬਹੁਤ ਕੁਛ ਹੈਗਾ ਬਾਬਾ ਜੀ ਦੇ ਕੋਲ, ਤਾਂ ਉਹ ਵੀ ਚੀਜ਼ਾਂ ਤੁਹਾਨੂੰ ਦਿਖਾਉਣ ਦੀ ਅਸੀਂ ਇੱਕ ਦਿਨ ਜ਼ਰੂਰ ਕੋਸ਼ਿਸ਼ ਕਰਾਂਗੇ। ਫਿਲਹਾਲ ਤੁਸੀਂ ਲਗਾਤਾਰ ਬਣੇ ਰਹੋ ਔਨ Punjabi tv ਦੇ ਨਾਲ।